ਅੱਛਾ ਜੀ, ਅਮਰਜੀਤ ਸਿੰਘ ਸਰਪੰਚ ਤੋਂ ਬਾਅਦ ਦੇ ਵਿੱਚ ਜੀ?
ਉਦੋਂ ਬਾਅਦ ਜੀ ਆਪਣੇ ਪੰਡਤਾਂ ਦੇ ਪਰਿਵਾਰ ਵਿੱਚੋਂ ਜੀ ਛੋਟਾ ਰਾਮ ਦੇ ਸਾਨੂੰ ਚੇਤ ਰਾਮ ਸਰਪੰਚ।
ਬੇਟੇ। ਚੇਤ ਰਾਮ ਸਰਪੰਚ।
ਹਾਂ, ਇਹਨਾਂ ਦੀ ਵਾਰੀ ਆ ਗਈ। ਇਹ ਚੇਤ ਰਾਮ ਸਰਪੰਚ ਬਣਨ ਸਾਰ ਜੀ ਇਹਨਾਂ ਨੇ ਟੂਰਨਾਮੈਂਟ ਕਰਵਾਤੇ ਜੀ। ਟੂਰਨਾਮੈਂਟ ਬਹੁਤ ਸੌਲ ਕੇ ਸਰਪੰਚ ਵੇਲੇ ਬੰਦ ਹੋਏ ਪਏ ਸੀ ਆਪਣੇ ਆਪਣੇ ਟੂਰਨਾਮੈਂਟ।
ਉਦੋਂ ਮੁੜ ਕੇ ਟੂਰਨਾਮੈਂਟ ਨਹੀਂ ਹੋਏ ਫਿਰ ਆਪਣੇ ਚੇਤ ਸਿੰਘ ਸਰਪੰਚ ਨੇ।
ਚੇਤ ਰਾਮ ਸਰਪੰਚ ਨੇ ਇਹਨਾਂ ਨੇ ਸ਼ੁਰੂਆਤ ਕੀਤੀ।
ਠੀਕ ਹੈ ਜੀ।
ਇਹਨਾਂ ਨੇ ਟੂਰਨਾਮੈਂਟ ਕਰਵਾਈ।
ਠੀਕ ਹੈ, ਇਹਨਾਂ ਨੇ ਟੂਰਨਾਮੈਂਟ
ਟੂਰਨਾਮੈਂਟ ਕਰਵਾਏ। ਇੱਕ ਇਹ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, 24 ਘੰਟੇ ਦੀ ਲਾਈਨ ਖਿੱਚ ਲਿਆ ਜੀ ਪਿੰਡ ਕਾਲੇ ਕਾ।
ਲਾਈਟ ਬੇਸ਼ੱਕ ਪਹਿਲਾਂ ਹੈਗੀ ਸੀ, ਇਹਨਾਂ ਨੇ 24 ਘੰਟੇ ਵਾਲੀ ਲਾਈਟ ਹੈ ਜਿਹੜੀ, ਉਹ ਚੇਤ ਰਾਮ ਸ਼ਰਮਾ ਸਰਪੰਚ ਇਹਨਾਂ ਦੀ
ਇਹ ਲੈ ਕੇ, ਹਾਂਜੀ, 24 ਘੰਟੇ।
ਜਿਹੜੇ ਇਹਨਾਂ ਸਰਪੰਚਾਂ ਦੇ ਨਾਲ ਮੈਂਬਰ ਵੀ ਰਹੇ ਨੇ। ਸੋ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਸੀ ਜੇ ਅਸੀਂ ਨਾਲ ਮੈਂਬਰਾਂ ਦਾ ਵੀ ਜ਼ਿਕਰ ਕਰਦੇ। ਸੋ ਉਹ ਮੈਂਬਰਾਂ ਨੂੰ, ਮੈਂਬਰਾਂ ਦੇ ਪਰਿਵਾਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੂੰ ਪਤਾ ਹੈ ਵੀ ਕਿਹੜੇ ਸਰਪੰਚ ਨਾਲ ਕਿਹੜਾ ਮੈਂਬਰ ਰਿਹਾ ਹੈ, ਉਹ ਭਾਈ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ। ਉਦੋਂ ਉਹ ਹੁੰਦੀ ਵੀ ਚਮਕਦਾ ਖੜਾ।
ਚਮਕਦਾ ਖਾੜਾ ਲਵਾਇਆ ਜੀ। ਇੱਕ ਇਹਨਾਂ ਨੇ ਵਿਸ਼ਵਕਰਮਾ ਮੰਦਿਰ ਤੋਂ ਲੈ ਕੇ ਜੀ ਗੁਰਦੁਆਰਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਤੱਕ ਸੜਕ ਬਣਵਾਤੀ ਜੀ। ਚੇਤ ਰਾਮ ਦੀ ਦੇਣ ਆ ਜੀ ਸਾਰੀ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਪਿੰਡ ਦੀ ਫਿਰਨੀ ਤੇ ਸੜਕ ਬਣਵਾਈ ਕਾਲੇ ਕਾ ਤੋਂ ਬਾਦਰੇ ਤੱਕ, ਇਹ ਵੀ ਚੇਤ ਰਾਮ ਸਰਪੰਚ ਦੇ।
ਇਹ ਉਹਨਾਂ ਦੀ ਦੇਣ ਹੈ।
ਹਾਂਜੀ ਸਰ। ਇੱਕ ਸਰਕਾਰੀ ਹਾਈ ਸਕੂਲ ਵਾਲੀ ਸੜਕ ਬਣਵਾਤੀ ਜੀ ਚੇਤ ਰਾਮ ਸਰਪੰਚ ਨੇ ਜੀ।
ਹਾਈ ਸਕੂਲ ਵਾਲੀ ਸੜਕ, ਅੱਛਾ, ਇਹ ਵੀ ਇਹਨਾਂ ਨੇ ਬਣਵਾਈ।
ਇੱਕ ਇਹਨਾਂ ਨੇ ਪੁਲੀਆਂ ਬਣਵਾਈਆਂ ਜੀ, ਇਹਨਾਂ ਨੇ ਵੀ ਕੁਛ ਪੈਪ ਪੂਪ ਦਿੱਤੇ ਪਿੰਡ ਵਾਸਤੇ, ਸਾਨੂੰ ਵੀ ਦਿੱਤੇ।
ਪਿੰਡ ਵਾਸਤੇ।
ਇੱਕ ਇਹ ਚੇਤ ਰਾਮ ਸਰਪੰਚ ਸਾਹਿਬ ਨੇ ਜੀ ਦਰਖਤਾਂ ਦੇ ਲਵੇ ਚੌਂਤਰੇ ਬਣਵਾਤੇ ਜੀ।
ਅੱਛਾ, ਜਿਹੜੇ ਉਹ ਭਾਈ ਚੌਂਕ ਬਣੇ ਪਏ ਨੇ, ਉਦੋਂ ਬਣੇ ਨੇ, ਹਨਾ?
ਉਦੋਂ ਬਣੇ ਨੇ, ਹਾਂਜੀ।
ਗੁਰਦੁਆਰੇ, ਠੀਕ ਹੈ।
ਤੇ ਇੱਕ ਇਹਨਾਂ ਨੇ ਪਹੀਆਂ ਦੀ ਨਿਸ਼ਾਨਦੇਹੀ ਕਰਵਾਤੀ, ਤਿੰਨ ਤਿੰਨ ਕਰਮ ਪਹੀਆਂ ਦੀ ਬੁਰਜੀਆਂ ਲਵਾਤੀਆਂ ਕਿੱਲੇ ਕਿੱਲੇ ਤੇ ਸਾਡੇ ਇੱਧਰਲੇ ਪਾਸੇ।
ਖੇਤਾਂ ਵਾਲੀਆਂ ਜਿਹੜੀਆਂ ਪਹੀਆਂ ਸੀ, ਉਹਨਾਂ ਦੇ ਨਿਸ਼ਾਨਦੇਹੀ ਕਰਾ ਕੇ
ਹਾਂ, ਕਿੱਲੇ।